ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਪੋਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ। ਇੱਕ ਪਾਸੇ ਉਸ ਹਾਈਵੇ ਦੇ ਉੱਤੇ ਪਿੰਡ ਜਿਹੜਾ ਉਹ ਬੱਧਨੀ ਕਲਾਂ, ਤੇ ਬੱਧਨੀ ਕਲਾਂ ਤੋਂ ਸਿੱਧੀ ਸੜਕ ਲੋਪੋਂ ਚ ਆ ਜਾਂਦੀ ਹੈ। ਮਸਾਂ ਉਸ ਹਾਈਵੇ ਤੋਂ 3 ਕਿਲੋਮੀਟਰ ਇਸ ਸਾਈਡ ਤੇ ਹਟਵਾਂ ਪਿੰਡ। ਬਾਈ ਗੁਰਤੇਜ ਸਿੰਘ ਹੈ ਜਿਨ੍ਹਾਂ ਦੇ ਘਰੇ ਵੀਡੀਓ ਬਣਾ ਰਹੇ ਆ, ਤੇ ਇਹਨਾਂ ਦਾ ਘਰ ਹੈਗਾ ਲੋਪੋਂ ਤੋਂ ਰਸੂਲਪੁਰ ਵਾਲੀ ਸੜਕ ਦੇ ਉੱਤੇ। ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਇਹਨਾਂ ਦਾ ਨਾਮ ਪੁੱਛ ਕੇ ਤੁਸੀਂ ਇੱਥੇ ਪਿੰਡ 'ਚ ਆ ਸਕਦੇ ਹੋ, ਕਿਉਂਕਿ ਪੁਰਾਣਾ ਵਪਾਰ ਦਾ ਕੰਮ ਹੈ। ਇਸ ਸਾਈਡ ਤੇ ਗਾਵਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾ ਦੂੰਗਾ ਤੇ ਗੱਭਣ ਜਿਹੜੀਆਂ ਉਹ ਬਾਹਰ ਖੜੀਆਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਪਸ਼ੂ ਜਿਹੜਾ ਵੀ ਖਰੀਦਣਾ ਹੋਇਆ ਉਹ ਤੁਹਾਡੀ ਆਪਦੀ ਮਰਜ਼ੀ ਦੇ ਨਾਲ ਹੁੰਦਾ, ਤੁਸੀਂ ਤਸੱਲੀ ਕਰਨ ਦਾ ਵੀ ਹੱਕ ਰੱਖਦੇ ਆ, ਤਾਂ ਜ਼ਰੂਰ ਆ ਕੇ ਦੇਖ ਲਿਆ ਕਰੋ ਤੇ ਆਪਦੀ ਸਮਝ ਨਾਲ ਖਰੀਦਿਆ ਕਰੋ। ਨੰਬਰ ਸਕਰੀਨ ਉੱਤੇ ਚੱਲੂਗਾ, ਰੇਟ ਵੀਡੀਓ 'ਚ ਹੋਣਗੇ। ਸ਼ੁਰੂਆਤ ਜਰਸੀ ਤੋਂ ਕਰ ਲੈਂਦੇ ਆ, ਉਦੋਂ ਬਾਅਦ ਤੁਹਾਨੂੰ ਜਿਹੜੀਆਂ ਕੁਛ ਹੋਰ ਗਾਵਾਂ ਜਿਹੜੀਆਂ ਉਹ ਜਾਂ ਮੱਝਾਂ ਉਹ ਦਿਖਾਵਾਂਗੇ। ਸੋਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਸੋਨੀ, ਅੱਜ ਗੱਭਣ ਮੇਰੇ ਖਿਆਲ 'ਚ ਇੱਧਰ ਚਾਰ ਗਾਵਾਂ ਖੜੀਆਂ।
ਹਾਂਜੀ, ਚਾਰ ਗੱਭਣਾਂ, ਬਾਕੀ ਵੀਰੇ ਸੂਈਆਂ ਹੋਈਆਂ ਵਾ, ਪੰਜ ਗਾਈਆਂ।
ਠੀਕ ਹੈ, ਸ਼ੁਰੂਆਤ ਜਰਸੀ ਤੋਂ ਕਰ ਲੈਂਦੇ ਹਾਂ।
ਹਾਂਜੀ ਵੀਰੇ, ਇਹ ਤੀਜਾ ਸੂਆ ਭਰਾ, ਇਹਦੇ ਕਹਿੰਦਾ 12 ਦਿਨ ਪਏ ਆ, ਦੁੱਧ ਦੇ ਦਿੰਦੀ ਆ 22-23 ਕਿਲੋ ਆਰਾਮ ਦੇ ਨਾਲ ਹੀ।
ਠੀਕ ਹੈ, 12 ਦਿਨਾਂ ਦੀ ਕੱਚੀ ਹੈ ਹਜੇ, 22-23 ਕਿਲੋ ਦੁੱਧ ਦੇ ਦਿੰਦੀ ਹੈ।
ਹਾਂਜੀ ਹਾਂਜੀ
ਇਹ ਤਾਂ ਹਜੇ ਕੱਚੀ ਹੈ, ਫਿਰ ਇਹਨੂੰ ਬਾਅਦ ਚ ਹੀ ਤੋਰਾਂਗੇ।
ਹਾਂਜੀ, ਬਾਅਦ ਚ ਤੋਰ ਲਾਂਗੇ ਜੀ। ਇਹਦਾ ਰੇਟ ਇਹਦਾ 90,000 ਆ ਵੀਰੇ।
ਰੇਟ ਕੀ ਰਹੂਗਾ ਇਹਦਾ? ਠੀਕ ਹੈ, ਇਹਦੇ ਨਾਲ ਦੀ ਜਿਹੜੀ ਗਾਂ ਬਾਈ?
ਇਹ ਵੀਰੇ ਦੂਜਾ ਸੂਆ ਵਾ, ਇਹਦਾ ਰੇਟ ਹੈਗਾ 1,05,000 ਰੁਪਈਆ ਤੇ ਦੁੱਧ ਆਰਾਮ ਨਾਲ ਹੀ ਯਾਨੀ ਕਿ 25-26 ਕਿਲੋ ਦੇ ਦੂਗੀ, ਬਸ ਹਫ਼ਤਾ ਹੀ ਲਊਗੀ, ਹਜੇ ਤੋਰ ਦਿੰਦੀ ਆ।
ਠੀਕ ਹੈ, ਕਿੰਨੇ ਦਿਨ ਲੈ ਜੂਗੀ ਸੂਣ? ਤੋਰੀ ਬਈ ਦੋਸਤੋ, ਇੱਕ ਹਫਤਾ ਲਊਗੀ ਸੂਣ ਦੇ ਵਿੱਚ। ਬਾਈ ਕਹਿੰਦਾ ਵੀ 25-26 ਕਿਲੋ ਦੁੱਧ ਦੇ ਦੂ। ਵੈਸੇ HF ਗਾਵਾਂ ਇਹ ਦੁੱਧ ਕੋਈ ਬਹੁਤਾ ਵੱਡਾ ਨਹੀਂ ਹੁੰਦਾ ਇਹਨਾਂ ਵਾਸਤੇ, ਫਿਰ ਵੀ ਦੁੱਧ ਤੁਹਾਡੀ ਸੇਵਾ ਦਾ ਹੈ। ਹਵਾਨਾ ਤੁਸੀਂ ਦੇਖ ਲਓ, ਥਣ ਹੱਥੀਂ ਚਵਾਈ ਵਾਲਾ ਹੈ।
ਇਧਰ ਨੂੰ ਤੋਰ।
ਇਹਦਾ ਰੇਟ ਕੀ ਬੋਲਿਆ ਸੀ ਬਾਈ?
1,05,000 ਰੁਪਈਆ
1,05,000 ਰੇਟ ਆ। ਲਿਆ ਵੀਰੇ ਵਾਪਸ।
ਲੈ ਆ ਜੀ।
ਸੋ ਦੇਖ ਸਕਦੇ ਹੋ ਤੁਸੀਂ ਇਹਦਾ ਹਵਾਨਾ ਵੀ ਦੋਸਤੋ, ਢਾਂਚਾ ਸੋਹਣਾ ਹੈ।
ਹੱਥੀਂ ਚਵਾਈ ਵਾਲਾ ਥਣ ਲੱਗਿਆ ਪੂਰਾ ਵਧੀਆ, ਹਜੇ ਦਿਨ ਲੈ ਜੂਗੀ
ਸੋ ਹਜੇ ਹਫਤਾ ਲੈਂਦੀ ਹੈ, ਤਿਆਰੀ ਖੈਰ ਠੀਕ ਦਿਸਦੀ ਹੈ। ਢਿੱਲ ਤਾਂ ਹਵਾਨੇ 'ਚ ਬਹੁਤ ਪਈ ਹੈ, ਪਰ ਹਜੇ ਉਹ ਜੇ ਦਿਨ ਵੀ ਇਹਦੇ ਬਾਕੀ ਹੈ। ਇਹਦੋਂ ਅੱਗੇ ਬਾਈ ਜਿਹੜੀ ਵੈੜ ਹੈ?
ਵੀਰੇ। ਇਹ ਦੋ ਦੰਦ ਵਾ, ਚੌਕ ਦਾ ਇੱਕ ਚੰਮਾ ਦੋ ਦੰਦ ਬਰੋਬਰ ਕਰ ਗਈ ਆ, ਚੌਕ ਦਾ ਸੱਟ ਗਈ ਆ ਇੱਕ ਇਹ। ਹਾਂਜੀ, ਇਹ ਬਸ 2-4 ਦਿਨ ਹੀ ਲਊ ਵੀਰੇ।
ਕਿੰਨੇ ਦਿਨ ਲਊ? ਕੀ ਰੇਟ ਰਹੂ ਬਾਈ ਇਹਦਾ?
ਇਹਦਾ 1,15,000 ਰੁਪਈਆ ਵਾ।
1,15,000।
ਹਜੇ ਆ ਵੀ ਖੋਲਦੀ
ਖੋਲੀ। ਸੋ ਦੋਸਤੋ, ਦੋ ਦੰਦ ਪਹਿਲਣ ਵੈੜ, ਚੌਕ ਵਾਲਾ ਇੱਕ ਦੰਦ ਚੱਕ ਲਿਆ ਤਾਂ ਉਹਨਾਂ ਨੂੰ ਚਾਰ ਦੰਦ ਹੀ ਮੰਨਾਂਗੇ। ਹਜੇ ਦਿਨ ਲੈ ਜੂਗੀ, 1,15,000 ਰੇਟ ਹੈ।
ਉਹ ਬਸ। ਹਲੋ,
ਦੰਦੋਂ ਦੋਸਤੋ ਦੋ ਕੰਪਲੀਟ ਹੈ। ਠੀਕ ਹੈ ਸੋਨੀ, ਦੱਸ ਕੇ ਬਾਈ ਸਪੇਸ ਉਵੇਂ ਹੀ ਖਾਲੀ ਥਾਂ ਹੀ ਪਿਆ ਦੋਸਤੋ, ਜਿਹੜਾ ਚੌਥਾ ਚੌਕ ਵਾਲਾ ਦੰਦ ਇਹਨੇ ਸਿੱਟਿਆ। ਥਣ ਇਹਦਾ ਵੀ ਹੱਥੀ ਚੁਆਈ ਵਾਲਾ, ਪਹਿਲਣ ਵੈੜ, ਕੱਦ ਕਾਠ ਸੋਹਣਾ ਹੈ, ਹਵਾਨਾ ਫਿਟਿੰਗ ਜੀ ਵਾਲਾ।
ਬਰੀਡ ਬਰੂਚ ਪੂਰੀ ਆ ਵੀਰੇ, ਦੁੱਧ 20 ਪਲੱਸ ਹੀ ਦੇ ਦੂ ਆਰਾਮ ਨਾਲ।
ਲਿਆਓ ਵੀਰੇ ਵਾਪਸ।
ਸੋ ਦੁੱਧ ਬਾਈ ਕਹਿੰਦਾ ਵੀ ਚੰਗਾ ਦੇ ਦੂਗੀ। ਥਣ ਇਸ ਸਾਈਡ ਤੋਂ ਦੇਖ ਲਓ, ਹੁਣ ਜਿੰਨਾ ਚਿਰ ਪਾਣੀ ਪੀਂਦੀ ਹੈ।
ਹੱਥੀਂ ਚਵਾਈ ਵਾਲਾ ਥਣ ਵਧੀਆ ਲੱਗਿਆ।
ਸੋ ਇੱਥੋਂ ਥਣਾਂ 'ਚ ਬਿੱਥੀ ਤੁਹਾਨੂੰ ਨੋਟ ਕਰਨ ਵਾਲੀ ਗੱਲ ਹੈ, ਦੇਖ ਸਕਦੇ ਹੋ ਤੁਸੀਂ, ਢਾਂਚਾ ਸੋਹਣਾ। ਸੋ ਫੇਰ ਇਸ ਵੈੜ ਨੂੰ ਦੇਖ ਲਓ। ਬੰਦ ਬਾਈ, ਬੰਦ ਬੰਦ। ਸੋ ਇਹ 3 ਨੰਬਰ ਤੇ ਸੀ ਦੋਸਤੋ ਜਿਹੜੀ ਵੈੜ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਬਾਅਦ 4 ਨੰਬਰ ਤੇ ਇੱਕ ਹੋਰ ਵੈੜ, ਇਹ ਗੱਭਣ ਹੈ।
ਵੀਰੇ ਕ੍ਰੋਸ ਪਾਨ ਦੇ ਵਿੱਚ ਆ, ਦੂਜਾ ਸੂਆ ਇਹ। ਇਹਦਾ ਮੁੱਲ 72,000 ਰੁਪਈਆ ਵਾ। ਦੁੱਧ ਆਰਾਮ ਨਾਲ 17-18 ਕਿਲੋ ਦੇ ਦੂਗੀ।
ਠੀਕ ਹੈ, ਤੋਰੀ ਬਈ।
ਹਾਂਜੀ, ਖੋਲ ਦੀ।
17-18 ਕਿਲੋ ਦੁੱਧ ਬਾਈ ਕਹਿੰਦਾ ਦੇ ਦੂਗੀ ਤੇ 72,000 ਰੇਟ ਹੈ।
ਇੱਕ ਹਫਤਾ ਇਹ ਲੈ ਜੂਗੀ ਆਰਾਮ ਨਾਲ।
ਸਿੱਧੀ ਲੈ ਜਾ ਤੂੰ। ਸੋ ਥੋੜਾ ਕ੍ਰਾਸ ਅੰਗ ਇਸ ਗਾਂ ਦਾ, ਇਸ ਵੈੜ ਦਾ। ਘੱਟ ਪੇਮੈਂਟ ਲਾਉਣੀ ਹੈ ਦੋਸਤੋ ਤਾਂ 72,000 ਰੇਟ ਹੈ। ਲਿਆ ਬਾਈ ਵਾਪਸ। ਦੇਖੋ ਢਾਂਚਾ ਇਹਦਾ। ਸੋ ਇਹ 4 ਨੰਬਰ ਤੇ ਸੀ। ਇਹ ਤੋਂ ਬਾਅਦ ਚ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਊਂਗਾ, ਪਹਿਲਾਂ ਤੁਸੀਂ ਇਸ ਵੈੜ ਨੂੰ ਦੇਖ ਲਓ। ਇਹਦਾ ਰੇਟ 72,000 ਬਾਈ ਨੇ ਰੱਖਿਆ। ਝੋਟੀ ਸੂਈ ਸਵਾਈ ਹੈ ਦੋਸਤੋ, ਸਿੰਗ ਸੋਹਣੇ ਆ, ਕੁੰਡੇ ਆ।
ਜਗਜੀਤ ਵੀਰੇ, ਇਹਨੂੰ ਸੂਈ ਨੂੰ ਅੱਜ 5 ਦਿਨ ਹੋਏ ਆ। ਇਹ ਬੋਲਾ ਹੀ 10 ਕਿਲੋ ਤੋਂ ਸਟਾਰਟ ਹੋਈ ਆ।
ਠੀਕ ਹੈ।
ਆਹ ਬੱਚਾ ਬੈਠਾ ਇਹਦੇ ਮਗਰ, ਮੈਂ ਕਹਿੰਦਾ ਕੱਟਾ ਵਾ।
ਠੀਕ ਹੈ।
ਹਾਂਜੀ, ਇਹ ਦੰਦ ਦੇਖ ਲਓ ਪੱਟ ਕੇ, ਦੋ ਦੰਦ ਹੀ ਆ ਇਹ, ਕੱਟਾ ਹਜੇ ਪੂਰੇ ਕੀਤੇ ਨਹੀਂ ਇਹਨੇ।
ਠੀਕ ਹੈ।
ਹਾਂਜੀ, ਤੇ ਇਹਦਾ ਮੁੱਲ 1,55,000 ਆ। ਸੀਲ ਸਲਾਈ ਪੂਰੀ ਆ।
ਠੀਕ ਹੈ, ਤੋਰ ਦਈਏ ਬਾਈ।
ਤੇ ਦੁੱਧ ਆਰਾਮ ਦੇ ਨਾਲ ਹੀ 14 ਕਿਲੋ ਦੇ ਦੂਗੀ ਗਰਮੀ ਦੀ ਰੁੱਤ ਦੇ ਵਿੱਚ ਵੀ।
ਠੀਕ ਹੈ ਦੋਸਤੋ, 155 ਰੇਟ ਹੈ। ਪੁੜਿਆਂ ਦੀ ਚੌੜਾਈ ਕਾਫੀ ਹੈ, ਕੱਦ ਚੰਗਾ, ਲੰਬਾਈ ਫੁੱਲ ਹੈ।
ਹਾਈਟ ਹੁਈਟ ਦੀ ਬਹੁਤ ਵਧੀਆ ਵੀਰੇ, ਚਵਾਈ ਇੱਕ ਨੰਬਰ ਆ, ਸੀਲ ਬਹੁਤ ਆ, ਭਲਾ ਦੀ ਬੁੜੀਆਂ ਚੋਲੇ ਬੰਦਾ ਚੋਲੇ, ਕੋਈ ਚੱਕਰ ਨਹੀਂ ਇਹਨੂੰ।
ਕੋਈ ਅੱਗੋਂ ਲੱਤਾਂ 'ਚ ਤੁਹਾਨੂੰ ਅਗਲੀਆਂ 'ਚ ਛਾਤੀ ਨਹੀਂ ਦਿਸਣੀ ਇਹਦੇ। ਹਵਾਨਾ ਅਗਲੇ ਪਾਸੋਂ ਜ਼ਿਆਦਾ ਚੰਗਾ ਦਿਸਦਾ। ਥੱਲੇ ਤਾਰ ਨਹੀਂ ਬਾਈ। ਹਵਾਨਾ ਹੁਣ ਦੇਖ ਲਓ, ਹਜੇ ਦੋਸਤੋ ਦੁਪਹਿਰ ਦੇ ਟਾਈਮ ਤੇ ਵੀਡੀਓ ਬਣਾ ਰਹੇ ਹਾਂ, ਲਗਭਗ ਟਾਈਮ 4 ਵਜੇ ਦਾ, ਇਹਨੂੰ ਦੁਪਹਿਰ ਮੰਨ ਲਓ ਜਾਂ ਸ਼ਾਮ ਦਾ ਪੱਖ ਮੰਨ ਲਓ, ਹਜੇ ਟਾਈਮ ਚੁਆਈ ਦਾ ਹੋਣ ਵਾਲਾ ਹੈ। 1,55,000। ਸੋਹਣਾ ਸਿੰਗ, ਲੰਬਾਈ ਫੁੱਲ, ਹਾਈਟ ਚੰਗੀ ਹੈ। ਕੱਟੇ ਨੂੰ ਜਨਮ ਦਿੱਤਾ ਤੇ ਕੱਟਾ ਵੀ ਸੋਹਣਾ ਇਹਦਾ। ਖੜੀ ਰਹਿਣ ਦੀ ਮਾੜਾ। ਸੋ ਹੁਣ ਹਵਾਨਾ ਦੇਖਿਓ ਜਦੋਂ ਜਾਂਦੀ ਹੈ ਦੋਸਤੋ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਇਸ ਟਾਈਮ ਦਾ। ਕੋਈ ਥਣਾਂ ਦੇ ਵਿੱਚ ਪਸਮਾ ਨਹੀਂ ਵੀ ਵੀਡੀਓ ਵਾਸਤੇ ਕੋਈ ਹਵਾਨੇ ਦੇ ਵਿੱਚ ਦੁੱਧ ਰੋਕਿਆ ਹੋਊਗਾ। ਕੱਟਾ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ ਝੋਟੀ ਦੋਸਤੋ ਵਿਕਰੀ ਵਾਸਤੇ, ਦੂਜਾ ਸੂਆ, 5 ਦਿਨਾਂ ਦੀ ਸੂਈ, 10 ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਕੁਛ ਸੂਈਆਂ ਸਵਾਈਆਂ ਗਾਵਾਂ ਅੰਦਰ ਖੜੀਆਂ।
ਜਗਜੀਤ ਵੀਰੇ, ਇਹਨੂੰ ਤੀਜਾ ਸੂਆ ਵਾ, ਫੁੱਲ ਹਾਈਟ ਦੇ ਵਿੱਚ ਆ, 23 ਕਿਲੋ ਦੁੱਧ ਹੁਣ ਤਿਆਰ ਆ ਕੰਡੇ ਵਾਲਾ। ਸੂਈ ਨੂੰ ਹੋ ਗਿਆ 11 ਦਿਨ ਇਹਨੂੰ।
ਠੀਕ ਹੈ ਬਾਈ। ਰੇਟ ਬਾਈ?
ਰੇਟ ਇਹਦਾ 1,07,000 ਰੁਪਈਆ ਵਾ। ਮੇਰੇ ਜਿੱਡੀ ਆ ਪੂਰੀ ਹਾਈਟ ਆ, ਚੌਹੱਥੀ ਚਵਾਈ ਵਾਲਾ ਥਣ ਪੂਰਾ ਵਧੀਆ ਲੱਗਿਆ, ਮਸ਼ੀਨ ਤੇ ਵੀ ਚੋਲੇ ਜਿਵੇਂ ਮਰਜੀ।
ਠੀਕ ਠੀਕ
ਇਹ ਤੋਰ ਦੇ
ਠੀਕ, ਤੋਰ ਦੇ ਬਾਈ। ਸੋ 22-23 ਕਿਲੋ ਦੁੱਧ ਇਸ ਟਾਈਮ 11ਵੇਂ ਦਿਨ ਹਾਜ਼ਰ ਹੈ।
ਇਧਰ ਤੋਰ, ਚੱਲ ਵੀ
ਥਣ ਹੱਥੀਂ ਚਵਾਈ ਵਾਲਾ ਢਾਂਚਾ ਇਹਦਾ ਤੁਸੀਂ ਹੁਣ ਦੇਖ ਲਓ।
ਚੱਲ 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 ਚੱਲ।
ਮੋੜ ਲਾ ਬਈ ਵਾਪਸ। ਬਹੁਤ ਵੱਡੀ ਗਾਂ ਹੈ, 1,07,000 ਰੇਟ ਹੈ। ਸੋ ਇਹਦਾ ਹਵਾਨਾ ਫੇਰ ਇਸ ਤਰੀਕੇ ਨਾਲ ਵੀ ਤੁਸੀਂ ਦੇਖ ਲਓ ਤੇ ਇਹਦੇ ਥਣ ਵੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ। ਇਹ ਵੱਛਾ ਹੈ ਇਸ ਗਾਂ ਦੇ ਨਾਲ। ਬਹੁਤ ਵੱਡੇ ਕੱਦ ਕਾਠ ਦੀ ਗਾਂ, 1,07,000 ਰੇਟ। ਇਹਦੇ ਨਾਲ ਇੱਕ ਹੋਰ ਗਾਂ, ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਵੀ ਵੀਰੇ ਇੱਕ ਹਫ਼ਤਾ ਹੋ ਗਿਆ, ਇਹਦੇ ਹੇਠਾਂ 18 ਕਿਲੋ ਬੋਲਾ ਵਾ ਹੁਣ। ਤੇ ਮੁੱਲ ਇਹਦਾ 77,000 ਆ, ਹੱਥੀਂ ਚਵਾਈ ਨੂੰ ਪੂਰੀ ਵਧੀਆ ਵਾ ਵੀਰੇ।
ਬੱਚਾ ਵੱਛਾ ਇਹਦੇ ਨਾਲ?
ਵੱਛਾ ਹੀ ਆ ਜੀ, ਕਿਉਂਕਿ ਸਾਰੇ ਮਗਰ ਹੀ ਵੱਛੇ ਆਏ ਆ ਜੀ।
ਠੀਕ ਹੈ, ਤੋਰੀ। ਓਕੇ,
ਕੱਲੀ ਤੋਕੜ ਮਗਰ, ਗਾਂ ਮਗਰ 2 ਮਹੀਨੇ ਸੂਈ ਮਗਰ, ਉਹਦੇ ਮਗਰ ਵੱਛੀ ਆਈ ਆ।
ਠੀਕ ਹੈ। ਸੋ ਦੋਸਤੋ, ਇਹ ਵੱਛੇ ਵਾਲੀ ਗਾਂ, 77,000 ਰੇਟ ਆ, 18 ਲੀਟਰ ਦੁੱਧ ਚੋ ਕੇ ਲੈ ਲਓ ਜੀ। ਦਰਮਿਆਨਾ ਕੱਦ, 77,000 77 ਇਹਦਾ ਰੇਟ ਹੈ। ਸੋਨੀ ਬਾਈ, ਇਹਦੋਂ ਅੱਗੇ ਜਿਹੜੀ ਵੈੜ ਆ?
ਜਗਜੀਤ, ਇਹਨੂੰ ਵੀਰੇ ਸੂਈ ਨੂੰ ਹੋ ਗਏ 7-8 ਦਿਨ ਹੀ, ਇਹਦੇ ਹੇਠਾਂ ਵੀ 18-19 ਕਿਲੋ ਦੁੱਧ ਆ। ਆਰਾਮ ਨਾਲ ਹੱਥੀਂ ਚਵਾਈ ਨੂੰ ਪੂਰਾ ਵਧੀਆ ਥਣ ਆ। ਇਹਦਾ ਮੁੱਲ ਹੈਗਾ 82,000 ਰੁਪਈਆ, ਦੂਜਾ ਸੂਆ ਵਾ ਇਹ।
ਤੋਰੀ।
ਤੋਰਦੀ
ਸੋ 82,000 ਰੇਟ, 17-18 ਲੀਟਰ ਇਹਦੇ ਥੱਲੇ ਵੀ ਦੁੱਧ ਹੈ ਇਸ ਟਾਈਮ, ਕੋਈ ਵੀ ਭਰਾ ਦੋ ਟਾਈਮ ਚੋ ਸਕਦਾ।
ਰੰਗ ਪ੍ਰਿੰਟ ਤੇ ਥਣ ਥੁਣ ਦੀ ਬਹੁਤ ਚੰਗੀ ਆ ਵੀਰੇ। ਕੱਲਾ ਕੱਲਾ ਬਿੱਥੀ ਵਾਲਾ ਥਣ ਲੱਗਿਆ ਇਹਨੂੰ।
ਰੇਟ ਇਹਦਾ 82,000 ਰੱਖਿਆ ਬਾਈ ਨੇ।
ਲੇਵਾ ਪੂਰਾ ਫਿਟਨੈਸ ਵਾਲਾ ਵੀਰੇ, ਹੱਥੀਂ ਵੀ ਚੋਈ ਜਾਊ, ਮਸ਼ੀਨ ਤੇ ਵੀ ਵਧੀਆ ਆਰਾਮ ਨਾਲ।
ਘੁਮਾ ਲਈ ਬਾਈ।
ਘੁਮਾ ਲਾ, ਇੱਥੇ ਖੜਾ ਲਾ।
ਇੱਕ ਹੋਰ ਗਾਂ ਸੂਈ ਸਵਾਈ ਤੁਹਾਨੂੰ ਦਿਖਾ ਦਈਏ।
ਜਗਜੀਤ ਵੀਰੇ, ਇਹਨੂੰ 2 ਸਵਾ 2 ਮਹੀਨੇ ਹੋ ਗਏ ਸੂਈ ਨੂੰ। ਅੱਜ ਇਹ ਹੀਟ ਦੇ ਵਿੱਚ ਵੀ ਆਈ ਹੋਈ ਆ। 15 ਲੀਟਰ ਦੁੱਧ ਤਿਆਰ ਆ ਕੰਡੇ ਵਾਲਾ ਇਹਦੇ ਹੇਠਾਂ। ਮੁੱਲ ਇਹਦਾ 55,000 ਆ, ਸੂਆ ਦੂਜਾ ਹੀ ਆ ਇਹ।
ਠੀਕ ਹੈ।
ਹਾਂਜੀ, ਅੱਜ ਹੀਟ ਚ ਆਈ ਹੋਈ ਆ, ਮਗਰ ਵੱਛੀ ਆ ਇਹਦੇ।
ਵੱਛੀ ਇਹਦੇ ਨਾਲ? ਠੀਕ ਹੈ। ਸੋ ਦੋਸਤੋ, ਵੱਛੀ ਇਹਦੀ ਦੇਖ ਲਓ ਇੱਕ ਵਾਰ।
ਖੋਲ ਦੋ।
ਲਿਆ ਬਾਈ ਤੋਰ ਤੇ।
ਵੱਛੀ ਜਰਸੀ ਟੀਕਾ ਭਰਾਇਆ ਸੀ ਕਿਸੇ ਨੇ, ਉਹ ਹਿਸਾਬ ਨਾਲ ਦਿੱਤੀ ਆ।
ਸੋ 15 ਲੀਟਰ ਇਹਦੇ ਥੱਲੇ ਦੁੱਧ ਇਸ ਟਾਈਮ ਹੈਗਾ।
ਅੱਜ ਹੀਟ 'ਚ ਵੀ ਆਈ ਹੋਈ ਆ ਜੀ।
ਠੀਕ ਹੈ। 55,000 ਇਹਦਾ ਰੇਟ ਹੈ। ਲਿਆ ਬਾਈ। ਸੋ ਤੋਕੜ ਗਾਂ ਦੋਸਤੋ, ਵੱਛੀ ਵਾਲੀ ਹੈ।
ਸੋ ਇਹ ਅੰਦਰ ਜਿਹੜੀਆਂ ਖੜੀਆਂ ਸੀ ਸੂਈਆਂ ਸਵਾਈਆਂ ਗਾਵਾਂ। ਇਹ ਤੋਂ ਇਲਾਵਾ ਦੋਸਤੋ ਇਸ ਸਾਈਡ ਦੇ ਉੱਤੇ ਇੱਕ ਝੋਟੀ ਤਾਜੀ ਸੂਈ ਵੀ ਹੈ, ਚੰਗਾ ਦੁੱਧ ਦੇਣ ਦੀ ਪੂਰੀ ਆਸ ਹੈ। ਇਸ ਟਾਈਮ ਜਿਹੜਾ ਦੁੱਧ ਹੈਗਾ ਦੋ ਟਾਈਮ ਚੋ ਲਿਓ ਜੇ ਭਾਵੇਂ। ਫੋਰ ਸੇਲ ਹੈ, ਚੰਗੇ ਕੱਦ ਕਾਠ ਦੀ, ਪੂਰੀ ਫੁੱਲ ਲੰਬੀ। ਇਹ ਤੋਂ ਇਲਾਵਾ ਕੁਛ ਇਹ ਗਾਵਾਂ ਜਿਹੜੀਆਂ ਹੋਰ ਵਿਕਰੀ ਵਾਲੀਆਂ ਸੀ।
ਗੋਹਾ ਕਰਦੀ ਆ।
ਸੋ ਇਹ ਦੋਸਤੋ ਜਰਸੀ ਜਿਹੜੀ ਹਜੇ ਹੈ ਕੱਚੀ, ਬਹੁਤਾ ਹਵਾਨਾ ਇਹ ਹਜੇ ਨਹੀਂ ਦਿਖਾਉਣ ਲੱਗੀ ਕਿਉਂਕਿ ਦੁੱਧ ਹਜੇ ਇਹਨੇ ਲਾਉਣਾ ਹੀ ਸ਼ੁਰੂ ਕੀਤਾ। 15 ਦਿਨ ਹਜੇ, 12 ਦਿਨ ਸ਼ਾਇਦ ਬਾਈ ਨੇ ਬੋਲੇ ਸੀ, ਹੋ ਸਕਦਾ 15 ਹੀ ਲੈ ਜੇ। ਢਾਂਚਾ ਤੁਸੀਂ ਇਹਦਾ ਦੇਖ ਲਓ, ਉਹ ਇਹ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਇਹਨੂੰ। ਇਹਦਾ ਰੇਟ ਬਾਈ ਨੇ 90,000 ਰੱਖਿਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਪਸ਼ੂ ਲੋਪੋਂ ਪਿੰਡ 'ਚ ਵਿਕਰੀ ਵਾਲੇ ਸੀ ਬਾਈ ਕੋਲ। ਧੰਨਵਾਦ ਵੀਡੀਓ ਨੂੰ ਦੇਖਣ ਲਈ।